ਮਹਾਵੀਰ ਜਯੰਤੀ ਦੇ ਉਪਲਕਸ਼ ਵਿੱਚ ਸੁਤੰਤਰਤਾ ਸੈਨਾਨੀ ਸ਼੍ਰੀ ਦਇਆ ਚੰਦ ਜੈਨ ਜੀ ਦੀ ਨਿੱਘੀ ਤੇ ਮਿੱਠੀ ਯਾਦ ਵਿੱਚ PD Jain charitable ਜ਼ਰੂਰਤਮੰਦਾਂ ਨੂੰ ਅੱਜ ਲਗਾਏ ਜਾਣਗੇ। ਅੱਜ ਤੋਂ ਕੁਝ ਦਿਨ ਪਹਿਲਾਂ ਵੀ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ 135 ਤੇ ਉਹ ਸਾਰਾ ਅੱਜ ਬਣ ਕੇ ਤਿਆਰ ਹੋ ਗਿਆ ਹੈ। ਤਾਲੀਆਂ ਮਾਰ ਕੇ ਸਾਡੇ ਮੁਅੱਜ਼ਜ਼ ਮਹਿਮਾਨ ਨਰਿੰਦਰ ਸਿੰਘ ਜੀ ਇੱਛਾ ਬਣਾਨੇ ਗੁੱਡੇ ਗੈਸ ਵਾਲੇ, ਦਿਨੇਸ਼ ਜੈਨ ਜੀ ਜੈਨ।
ਜੈਨ ਸਾਹਿਬ।
ਇਸ ਪ੍ਰੋਗਰਾਮ ਦਾ
भगवान महावीर जैन धर्म के 24वें तीर्थंकर थे। ਭਗਵਾਨ ਮਹਾਵੀਰ ਦੀ ਜਿਹੜੀ ਬਾਣੀ ਸੀ, ਉਹਦੇ ਵਿੱਚ ਦੁਨੀਆ ਦੀ
ਟਾਈਮ ਕੱਢ ਕੇ ਇਸ ਕਾਰਜਕ੍ਰਮ ਦੀ ਸ਼ੋਭਾ ਵਧਾਈ ਹੈ। ਨਾਲ ਹੀ ਨਾਲ ਇਸ ਤੋਂ ਬਾਅਦ ਹੁਣ ਜ਼ਰੂਰਤਮੰਦਾਂ ਨੂੰ ਇਸ ਕੰਮ
ਪਰਸਨੈਲਿਟੀਜ਼ ਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਪ੍ਰੋਗਰਾਮ ਹੋ ਪਾਇਆ। ਤੇ ਜਿਵੇਂ ਕਿ ਦੱਸਿਆ ਗਿਆ ਕਿ 150 ਕਰੀਬ ਮਰੀਜ਼ਾਂ ਨੂੰ ਅੱਜ ਇਹ ਆਰਟੀਫਿਸ਼ੀਅਲ ਲਿੰਬ ਆਪਾਂ ਪ੍ਰੋਵਾਈਡ ਕਰਾ ਰਹੇ ਹਾਂ। ਸੋ ਇਹ ਬਹੁਤ ਵੱਡਾ ਤੁਹਾਡੀ ਅਚੀਵਮੈਂਟ ਹੈਗੀ ਹੈ ਜੀ। ਤੁਹਾਡੇ ਜਿਹੜੇ ਮਨਾਂ ਦੇ ਭਾਵ ਨੇ, ਉਹ ਅੱਜ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਬਿਲਕੁਲ ਪ੍ਰਤੱਖ ਦੇਖ ਪਾ ਰਹੇ ਹਾਂ ਕਿ ਤੁਹਾਡੀ ਜਿਹੜੀ ਲੋਕਾਂ ਦੇ ਵਿੱਚ ਸੇਵਾ ਕਰਨ ਦੀ ਭਾਵਨਾ ਹੈ, ਉਹ ਕਿੱਡੀ ਉਜਾਗਰ ਹੈਗੀ ਹੈ, ਉਹ ਸਾਨੂੰ ਕਲੀਅਰਲੀ ਦਿਖ ਰਿਹਾ ਹੈ। ਤੋ ਮੈਂ ਤਾਂ ਰੱਬ ਤੋਂ, ਤੇ ਅੱਜ ਮਹਾਵੀਰ ਜਯੰਤੀ ਵੀ ਹੈਗੀ ਹੈ, ਭਗਵਾਨ ਤੋਂ ਇਹੀ ਮੈਂ ਪ੍ਰਾਰਥਨਾ ਕਰਦਾ ਹਾਂ ਕਿ ਜਿਹੜਾ ਤੁਹਾਨੂੰ ਹੋਰ ਫਿਊਚਰ 'ਚ ਬਲ ਬਖਸ਼ਣ, ਇਹੋ ਜਿਹੇ ਜਿਹੜੇ ਸਮਾਜ ਸੇਵੀ ਕਾਰਜਕ੍ਰਮ ਕਰਨ ਦੇ, ਤੇ ਸਾਡੇ ਵਰਗੇ ਸਾਰੇ ਜਿਹੜੇ ਲੋਕਾਂ ਨੂੰ ਨਾਲ ਤੁਸੀਂ ਲੈ ਕੇ ਚੱਲ ਰਹੇ ਹੋ ਤੇ ਤੁਹਾਡੀ ਲੀਡਰਸ਼ਿਪ ਹੈਗੀ ਹੈ, ਮੈਂ ਉਸ ਲੀਡਰਸ਼ਿਪ ਨੂੰ ਵੀ ਸਲਾਮ ਕਰਦਾ ਤੇ ਸਾਡੇ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਪੂਰਾ ਤੁਹਾਨੂੰ ਸਹਿਯੋਗ ਦੇਣ ਦਾ ਮੈਂ ਵਾਅਦਾ ਵੀ ਕਰਦਾ ਤੇ ਮੈਂ ਉਮੀਦ ਵੀ ਕਰਦਾ ਕਿ ਬਾਕੀ ਜਿਹੜੇ ਸਾਰੇ ਹੋਰ ਪਤਵੰਤੇ ਸੱਜਣ ਆਏ ਹੈ, ਉਹਨਾਂ ਦਾ ਵੀ ਤੁਹਾਨੂੰ ਇਸੇ ਤਰ੍ਹਾਂ ਸਹਿਯੋਗ ਮਿਲੇਗਾ। ਤੇ ਨਾਲ ਲੋਕਾਂ ਨੂੰ ਵੀ ਮੈਂ ਧੰਨਵਾਦ ਦੇਣਾ ਚਾਹੁੰਦਾ ਕਿ ਉਹ ਇੱਥੇ ਆਏ ਤੇ ਇਸ ਜਿਹੜਾ ਤੁਸੀਂ ਪ੍ਰੋਗਰਾਮ ਕੀਤਾ, ਉਹਦਾ ਅੱਜ ਲਾਭ ਚੱਕ ਰਹੇ ਨੇ। ਸੋ ਅਗੇਨ ਬਹੁਤ ਬਹੁਤ ਤੁਹਾਡਾ thanks and best wishes, best of luck ਸਾਰਿਆਂ ਨੂੰ ਜੀ। ਜੈ ਹਿੰਦ, thank you.
Dainik Savera ਦੁਬਾਰੇ ਕਰ ਦਿਓ ਕਿ ਬਨਾਵਟੀ ਅੰਗਾਂ ਦਾ ਕੈਂਪ ਲੱਗਿਆ ਜਿਹੜਾ।
ਇਹ ਬਹੁਤ ਚੰਗੀ ਗੱਲ ਆ, ਪਰ ਮੈਨੂੰ ਇਹ ਦੁੱਖ ਆ ਕਿ ਸਾਡੇ ਇਨਸਾਨ ਲੋਕ ਆਪਣੇ ਅਸਲੀ ਅੰਗ ਕਿਉਂ ਗਵਾ ਲੈਂਦੇ ਨੇ। ਮੇਰਾ ਰੌਲਾ ਹੋਰ ਹੈ, ਤੁਹਾਡੀ ਸੋਚ ਹੋਰ ਹੈ ਕਿ ਇਹ ਕਿਉਂ ਗਵਾ ਲੈਂਦੇ ਨੇ। ਪਰ ਬਹੁਤ ਵੱਡਾ ਉਪਰਾਲਾ ਕਿ ਉਹ ਬਣਾਵਟੀ ਅੰਗ ਦਾ ਨਾਮ ਦਿੱਤਾ, ਪਰ ਅੱਜ ਜਦੋਂ ਉਹਨਾਂ ਦੇ ਲੱਗਣਗੇ ਤਾਂ ਅਸਲੀ ਅੰਗਾਂ ਨਾਲੋਂ ਵੀ ਵਧੀਆ ਹੋਣਗੇ। ਇਹ ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਵੀ ਕਰਦੀਆਂ ਹਨ। ਬਹੁਤ ਚੰਗੀ ਗੱਲ ਹੈ। ਰਜਿੰਦਰ ਜੈਨ ਜੀ ਨੇ ਜਾਂ ਸਾਡੇ ਲੋਕ ਸੇਵਾ ਸੁਸਾਇਟੀ ਦੇ ਚੇਅਰਮੈਨ ਸਾਹਿਬ ਖੜ੍ਹੇ ਆ, ਪ੍ਰਧਾਨ ਜੀ ਖੜ੍ਹੇ ਆ, ਇਹ ਵੀ ਅਜਿਹੇ ਕੰਮ ਕਰਦੇ ਰਹਿੰਦੇ ਨੇ। ਅੱਜ ਸਾਡੇ ਸਮਾਜ ਨੂੰ ਦਿਸ਼ਾਹੀਨ ਹੋਣ ਤੋਂ ਬਚਾਉਣ ਦੀ ਲੋੜ ਆ ਔਰ ਸਹੀ ਰਸਤੇ ਲਿਆਉਣ ਦੀ ਲੋੜ ਆ। ਇਹ ਦਾਨ ਜਿਹੜੇ ਆ, ਮੰਦਰ, ਗੁਰਦੁਆਰੇ, ਮਸਜਿਦਾਂ ਅਸੀਂ ਬਹੁਤ ਉਸਾਰ ਲਈਆਂ। ਅੱਜ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਆ। ਸਾਡੇ ਲੋਕਾਂ ਨੂੰ ਅਜਿਹੇ ਉਪਰਾਲੇ ਕਰ ਲੈਣੇ ਚਾਹੀਦੇ ਹਨ, ਕਰਨੇ ਚਾਹੀਦੇ।
ਜੀ ਚੇਅਰਮੈਨ ਸਾਹਿਬ, ਕੀ ਕਹੋਗੇ ਜੀ?
ਪ੍ਰਧਾਨ ਜੀ ਤੋਂ ਬੁਲਾ ਲਓ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ?
ਸਾਰੀ ਲੋਕ ਸੇਵਾ ਸੁਸਾਇਟੀ ਦੇ ਵੱਲੋਂ ਜੀ, ਸਾਡੇ ਚੇਅਰਮੈਨ ਸਾਹਿਬ ਵੱਲੋਂ, ਸਾਡੇ ਮੈਂਬਰ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਜੈਨ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਸ ਕੈਂਪ ਦੇ ਸਫਲ ਹੋਣ 'ਤੇ। ਅਤੇ ਬਹੁਤ ਹੀ ਨੇਕ ਉਪਰਾਲਾ ਜੈਨ ਸਾਹਿਬ ਦਾ ਜੀ। ਇਹ ਲੋਕਾਂ ਨੂੰ, ਅੰਗਹੀਣ ਲੋਕਾਂ ਨੂੰ ਅੰਗ ਵੰਡਣੇ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਅਤੇ ਜੈਨ ਸਾਹਿਬ ਵਧਾਈ ਦੇ ਪਾਤਰ ਨੇ। PD Jain charitable trust ਸਾਰਾ ਹੀ ਵਧਾਈ ਦਾ ਪਾਤਰ ਹੈ ਜੀ। ਬਹੁਤ ਬਹੁਤ ਧੰਨਵਾਦ।
Thank you.
ਬਹੁਤ ਵਧੀਆ ਉਪਰਾਲਾ ਜੀ ਜੈਨ ਸਾਹਿਬ ਦਾ, ਜਿਹੜੇ ਜ਼ਰੂਰਤਮੰਦ ਲੋਕ ਹੈ, ਕਿਉਂਕਿ ਇਹ ਜਿਹੜੇ ਅੰਗ ਬਨਾਵਟੀ ਲੱਗਦੇ ਕਾਫੀ ਕੋਸਟਲੀ ਹੁੰਦੇ ਆ, ਹਰ ਕੋਈ ਨਹੀਂ ਲਵਾ ਸਕਦਾ ਔਰ ਨਾ ਹੀ ਕਿਸੇ ਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਵੀ ਕਿੱਥੋਂ ਪ੍ਰੋਵਾਈਡ ਹੁੰਦਾ ਜਾਂ ਕੀ ਹੈ। ਬਹੁਤ ਵਧੀਆ ਉਪਰਾਲਾ ਕੀਤਾ ਵਾ, ਲੋਕਾਂ ਦਾ ਬਹੁਤ ਫਾਇਦਾ ਹੋ ਰਿਹਾ ਇਹਦੇ ਨਾਲ। ਮੈਂ ਚਾਹੂੰਗਾ ਵੀ ਜੇ ਕੋਈ ਜ਼ਰੂਰਤਮੰਦ ਹੈਗਾ ਤਾਂ ਉਹ ਇਸ ਟਰਸਟ ਨੂੰ ਆ ਕੇ ਮਿਲ ਸਕਦਾ ਵਾ ਅਤੇ ਆਪਣਾ ਫਾਇਦਾ ਉਹ ਲੈ ਸਕਦਾ। ਧੰਨਵਾਦ ਜੀ, thank you ਜੀ।
ਜੈਨ ਸਾਹਿਬ, ਕੀ ਕਹੋਗੇ ਜੀ ਅੱਜ?
ਬਈ ਮੈਂ ਤਾਂ ਅੱਜ ਮਹਾਵੀਰ ਜਯੰਤੀ ਸਭ ਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਤਾਂ ਇਹੀ ਕਹੂੰਗਾ ਕਿ ਵੀ ਇਸ ਤਰ੍ਹਾਂ ਜਿਹੜਾ ਕੈਂਪ ਹੈ ਜਗਰਾਉਂ 'ਚ, ਮੇਰਾ ਡ੍ਰੀਮ ਪ੍ਰੋਜੈਕਟ ਸੀ ਜਿਹੜਾ ਅੱਜ ਐਕਸੀਕਿਊਟ ਹੋਇਆ ਤੇ ਮੈਂ ਮਤਲਬ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਜਿਹੜੇ ਲੋਕਾਂ ਨੇ ਮੈਨੂੰ ਸਹਿਯੋਗ ਦਿੱਤਾ, ਜਿਹੜੇ ਇੱਥੇ ਆ ਆਪਣਾ ਕੀਮਤੀ ਟਾਈਮ ਦਿੱਤਾ, ਖਾਸ ਤੌਰ 'ਤੇ ਇਹਨਾਂ ਪੇਸ਼ੈਂਟ ਦਾ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਤੇ ਮੈਂ ਦੁਬਾਰਾ ਫਿਰ ਇਹੀ ਕਹੂੰਗਾ ਕਿ ਮੈਂ ਇਸ ਕੈਂਪ ਨੂੰ ਲਾਉਣ ਦੇ ਵਿੱਚ ਲੇਟ ਹੋ ਗਿਆ, ਇਹਦੀ ਮਾਫੀ ਮੰਗਦਾ। ਤੇ ਇਸ ਤੋਂ ਬਾਅਦ ਗੁਰਿੰਦਰ ਸਿੰਘ ਦੀ ਮਾਤਾ ਜੀ ਦੀ ਯਾਦ ਦੇ ਵਿੱਚ ਇੱਕ ਅਸੀਂ ਜਲਦੀ ਹੀ ਕੈਂਸਰ ਦਾ ਕੈਂਪ, ਇੱਕ ਕੈਂਸਰ ਅਵੇਅਰਨੈਸ ਕੈਂਪ, ਜਿਹੜਾ ਕਿ ਪਹਿਲਾਂ ਗਊਸ਼ਾਲਾ 'ਚ ਵੀ ਲੱਗਿਆ ਸੀ, ਏਪੀ ਰਿਫਾਈਨਰੀ ਨੇ ਲਾਇਆ ਸੀ, ਉਸ ਨੇਚਰ ਦਾ ਹੀ ਕੈਂਪ ਇੱਕ ਸਲਮ ਏਰੀਏ ਸਿੱਧਵਾਂ ਬੇਟ 'ਚ ਅਸੀਂ ਜਲਦੀ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੱਲ੍ਹ ਸਾਡੀ ਧਾਲੀਵਾਲ ਸਾਹਿਬ ਨਾਲ ਗੱਲ ਹੋਈ ਸੀਗੀ ਤੇ ਉਹ ਜਲਦੀ ਉਹਦਾ ਕਰਕੇ ਤੇ ਅਸੀਂ ਪਬਲਿਕ ਨੂੰ ਆਪਣਾ ਇਨਫੋਰਮ ਕਰਾਂਗੇ ਤੇ ਉਹਨੂੰ ਐਕਸੀਕਿਊਟ ਕਰਾਂਗੇ। Thank you.
SSP Jagraon ਪਹੁੰਚੇ ਅੱਜ ਕੈਂਪ ਦੇ ਉੱਤੇ ਜੀ, ਉਹਨਾਂ ਨੇ
ਐਸਐਸਪੀ ਸਾਹਿਬ ਨੇ ਮੈਨੂੰ ਕਹਿੰਦੇ ਸੀ, ਕਹਿੰਦੇ ਮੈਂ ਤੁਹਾਡੀ ਜਿਹੜੀ ਵਰਕਿੰਗ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਤੁਹਾਡੇ ਵਰਗੇ ਇਨਸਾਨ ਕਹਿੰਦੇ ਮੈਨੂੰ ਘੱਟ ਹੀ ਦੇਖਣ ਨੂੰ ਮਿਲੇ ਜ਼ਿੰਦਗੀ, ਇਸ ਤਰ੍ਹਾਂ ਮੈਨੂੰ ਕਹਿ ਗਏ ਕੰਨ 'ਚ ਉਹ।
ਜੀ ਕਹੋਗੇ ਜੀ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਮਹਾਵੀਰ ਜਯੰਤੀ ਤੇ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਔਰ ਜੈਨ ਸਾਹਿਬ ਨੇ ਜੋ ਅੱਜ ਇਹ ਕੈਂਪ ਲਾਇਆ, ਬਹੁਤ ਵੱਡਾ ਉਪਰਾਲਾ ਹੈ। 150 ਦੇ ਕਰੀਬ ਜਿਹੜੇ ਬੰਦਾ ਪੇਸ਼ੈਂਟ ਇੱਥੇ ਆਇਆ, ਜੋ ਕਿ ਇੱਕ ਵੱਡਾ ਰਿਕਾਰਡ ਹੈ। ਇਹ ਅਸੀਂ ਡਾਕਟਰ ਵੀ ਦੱਸ ਰਹੇ ਸੀ ਵੀ ਇੰਨੇ ਪੇਸ਼ੈਂਟ ਬਹੁਤ ਘੱਟ ਕੈਂਪਾਂ 'ਤੇ ਸਾਡੇ ਕੋਲੇ ਆਉਂਦੇ। ਹੁਣ ਜਿਸ ਤਰ੍ਹਾਂ ਜੈਨ ਸਾਹਿਬ ਇਹ ਸੇਵਾ ਕਰ ਰਹੇ ਆ, ਹੁਣ ਇਹਨਾਂ ਨੇ ਜਿਸ ਤਰ੍ਹਾਂ ਬੇਟ ਏਰੀਆ ਦਾ ਸਲਮ ਏਰੀਆ ਜਿਹਨੂੰ ਕਹਿ ਦਿੰਦੇ ਆਪਾਂ, ਉਹਨੂੰ ਅਡੋਪਟ ਕਰ ਰਹੇ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਉੱਥੇ ਇਹਨਾਂ ਨੇ ਪਹਿਲਾਂ ਇੱਕ ਕੈਂਪ ਲਾਇਆ ਸੀਗਾ, ਹੁਣ ਕੈਂਸਰ ਕੈਂਪ ਲਾ ਰਹੇ ਆ। ਉਸ ਤੋਂ ਬਾਅਦ ਹੋਰ ਵੀ ਬਹੁਤ ਕੈਂਪ ਇਹ ਕਹਿੰਦੇ ਵੀ ਅਸੀਂ ਉਸ ਏਰੀਏ ਦੇ ਵਿੱਚ ਜਾ ਕੇ, ਕਿਉਂਕਿ ਉੱਥੇ ਪੇਸ਼ੈਂਟ ਇਸ ਤਰ੍ਹਾਂ ਦੇ ਆ ਜਿਹੜੇ ਚੱਲ ਕੇ ਨਹੀਂ ਆ ਸਕਦੇ, ਇਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਸੇਵਾਵਾਂ ਦੇਣ ਵਾਸਤੇ ਉਹਨਾਂ ਦੇ ਘਰੇ ਹੀ ਉੱਥੇ ਹੀ ਜਾ ਕੇ ਦੇਵਾਂਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਸੋਚ ਬਹੁਤ ਅੱਛੀ ਹੈ। ਸਵੇਰ ਤੋਂ ਲੈ ਕੇ ਵਿਚਾਰੇ ਇਹਨਾਂ ਦੀ ਇਹੀ ਸੋਚ ਹੁੰਦੀ ਹੈ ਵੀ ਮੈਂ ਗਰੀਬ ਦਾ ਕਿਸ ਤਰ੍ਹਾਂ ਭਲਾ ਹੋ ਸਕੇ। ਇਸ ਕਰਕੇ ਮੈਂ ਤਾਂ ਇਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ।
ਚੁੱਪ ਸਾਹਿਬ ਦਾ ਵੀ ਲੈ ਲਓ ਵੀ।
ਬਹੁਤ ਵੱਡਾ ਪ੍ਰੋਜੈਕਟ ਹੈ ਜੀ। ਜਿਵੇਂ ਬੰਦਾ ਕੋਈ ਦਿਨ ਦਿਨ ਦੁੱਗਣੀ ਰਾਤ ਚੌਗੁਣੀ ਕਰਦਾ, ਇਹਨਾਂ ਦੇ ਮੈਂ ਸਾਰੇ ਪ੍ਰੋਜੈਕਟ ਨੂੰ ਬੜੀ ਬਰੀਕੀ ਨਾਲ ਜਾਣਦਾ। ਸਭ ਤੋਂ ਇਹ ਵੱਡਾ ਔਰ ਇਹ ਜ਼ਰੂਰਤਮੰਦਾਂ ਦਾ ਮੈਂ ਦੇਖ ਕੇ ਇੱਕਦਮ ਹੈਰਾਨ ਰਹਿ ਗਿਆ। ਬਹੁਤ ਵਧੀਆ ਇਹ ਪ੍ਰੋਜੈਕਟ ਹੈ ਔਰ ਸ਼ਹਿਰ ਨੂੰ ਇਸ ਦੀ ਬੜੀ ਲੋੜ ਸੀਗੀ। Thank you ਜੀ।
ਸਾਰਿਆਂ ਨੂੰ ਮਹਾਂਵੀਰ ਜਯੰਤੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਸਰ ਜਿਹੜਾ ਇਹ ਕੈਂਪ ਲਗਾਇਆ, ਵੈਸੇ ਤਾਂ ਬਹੁਤ ਕੈਂਪ ਲਗਾਉਂਦੇ ਰਹਿੰਦੇ ਆ, ਪਰ ਜਿਹੜਾ ਇਹ ਉਹਨਾਂ ਨੇ ਕੈਂਪ ਲਗਾਇਆ, ਇੱਕ ਇਤਿਹਾਸਿਕ ਕੈਂਪ ਹੈ। ਇੱਕ ਇਹ ਮਹਾਯੱਗ ਹੈ ਜਿਹੜਾ ਉਹਨਾਂ ਨੇ ਕੀਤਾ। ਕਿਸੇ ਬੰਦਾ ਜਿਹੜਾ ਚੱਲ ਫਿਰ ਨਹੀਂ ਸਕਦਾ, ਉਹਨੂੰ ਲੱਤਾਂ ਦੇਣੀਆਂ, ਜਿਹੜਾ ਕੰਮ ਨਹੀਂ ਕਰ ਸਕਦਾ ਉਹਨੂੰ ਹੱਥ ਪੈਰ ਦੇਣੇ, ਬਹੁਤ ਮੁਸ਼ਕਲ ਗੱਲ ਹੈ। ਪਰ ਇੰਨਾ ਵੱਡਾ ਪ੍ਰੋਜੈਕਟ ਲਾ ਕੇ ਸਰ ਨੇ ਆਪਣਾ ਇਹ ਇੱਕ ਜਿੱਤ ਲਿਆ, ਜਿੱਤ ਜਿੱਤ ਲਈ। ਬਹੁਤ ਧੰਨਵਾਦ।